ਨਹੀਂ, ਪਹਿਲੀ ਗੱਲ ਤਾਂ ਮੈਨੂੰ ਕੋਈ ਨੌਲੇਜ ਹੈ ਨਹੀਂ, ਕੋਈ ਸਾਨੂੰ ਤਾਂ ਇਨਫੋਰਮ ਕੀਤਾ ਨਹੀਂ ਗਿਆ। ਬਟ ਅਗਰ ਕੋਈ ਚਰਚਾ ਕਰਨਾ ਚਾਹੁੰਦੀ ਸਰਕਾਰ, ਡੈਫੀਨੇਟਲੀ ਕਰਨਾ ਚਾਹੀਦਾ ਹੈ। ਨਾ ਸਿਰਫ ਬੇਅਦਬੀ ਵਾਲੇ ਮੁੱਦੇ ਤੇ, ਇਸ ਮੁੱਦੇ ਤਾਂ ਬਹੁਤ ਹੈਗੇ। ਕਾਨੂੰਨ ਦੀ ਜਿਹੜੀ ਲਾਅ ਐਂਡ ਆਰਡਰ the situation ਹੈ, ਮਾੜੇ ਹਾਲਾਤ ਹੈ ਅੱਜ ਦੇ ਦਿਨ ਪੰਜਾਬ ਦੇ ਵਿੱਚ। ਖੇਤੀਬਾੜੀ ਦੇ ਬਹੁਤ ਮਸਲੇ ਹੈ, ਕਿਸਾਨੀ ਦੇ ਮਸਲੇ ਹੈ, ਲੈਂਡ ਪੂਲਿੰਗ ਐਕਟ ਦਾ ਜਿਹੜਾ ਮਤਲਬ ਜਿਸ ਤਰੀਕੇ ਨਾਲ ਬਾਂਹ ਮਰੋੜ ਕੇ ਕਿਸਾਨਾਂ ਦੀ, ਤੇ ਮੁੱਦੇ ਬਹੁਤ ਹੈ, ਤੇ ਜੇ ਐਕਸਟੈਂਡ ਕਰਦੇ ਆ ਵਧੀਆ ਗੱਲ ਹੈ।
ਜਾਖੜ ਸਾਹਿਬ, ਕੱਲ ਕੈਨੇਡਾ ਦੇ ਵਿੱਚ
ਕੱਲ ਹਰਪਾਲ ਚੀਮਾ ਕਹਿੰਦੇ ਨਜ਼ਰ ਆਏ ਕਿ ਵਾਰੰਟ ਜਿਹੜਾ ਲਾਰੈਂਸ ਬਿਸ਼ਨੋਈ ਹੈ, ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਸਰਕਾਰ ਪੰਜਾਬ ਲਿਆਉਣਾ ਚਾਹੁੰਦੀ ਹੈ, ਲੇਕਿਨ ਬੀਜੇਪੀ ਜਿਹੜੀ ਹੈ ਉਹ ਇਸ ਗੱਲ ਦੀ ਇਜਾਜ਼ਤ ਨਹੀਂ ਦੇ ਰਹੀ। ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਅਗਰ ਉਹਨਾਂ ਨੂੰ ਲੱਗਦਾ ਹੈ ਵੀ ਬੀਜੇਪੀ ਇਜਾਜ਼ਤ ਨਹੀਂ ਦੇ ਰਹੀ, ਤਾਂ ਜਿਹੜੀ ਬੀਜੇਪੀ ਦੀ ਲੀਡਰਸ਼ਿਪ ਉਹਨੂੰ ਨਾਲ ਲੈ ਕੇ ਜਾਓ। ਸਰ ਅਗੇਨ ਧਿਆਨ ਭਟਕਾਉਣ ਵਾਲੀ ਗੱਲ ਹੈ। ਉਹਨਾਂ ਨੂੰ ਸਾਰੇ ਆਪੋਜੀਸ਼ਨ ਸਾਰੇ ਇਕੱਠੇ ਹੋ ਕੇ ਜਾਓ। ਜੇ ਉਹਨਾਂ ਨੂੰ ਲੱਗਦਾ ਵੀ ਸੈਂਟਰਲ ਗਵਰਨਮੈਂਟ ਵੱਲੋਂ ਕੋਈ ਕੋਆਪਰੇਸ਼ਨ ਨਹੀਂ ਮਿਲ ਰਹੀ, ਸਾਰਾ ਪਤਾ ਲੱਗ ਜਾਊਗਾ।
ਜਾਖੜ ਸਾਹਿਬ, ਕੱਲ
ਤੁਸੀਂ ਨਾਲ ਤੁਰਨ ਲਈ ਤਿਆਰ ਹੋ?
ਸੌਰੀ,
ਕੈਨੇਡਾ ਦੇ ਵਿੱਚ ਕਪਿਲ
ਤੁਸੀਂ ਨਾਲ ਤੁਰਨ ਲਈ ਤਿਆਰ ਹੋ?
ਜੇ ਮੈਨੂੰ ਬੁਲਾਣਗੇ ਡੈਫੀਨੇਟਲੀ ਪੰਜਾਬ ਵਾਸਤੇ ਜਿੱਥੇ ਮਰਜ਼ੀ ਲੈ ਕੇ ਜਾਓ, ਜ਼ਰੂਰ ਜਾਵਾਂਗੇ ਜੀ।
ਕੈਨੇਡਾ ਦੇ ਵਿੱਚ ਕੱਲ ਕਪਿਲ ਸ਼ਰਮਾ ਦੇ ਕੈਫੇ ਤੇ ਹਮਲਾ ਹੋਇਆ, ਪੰਜਾਬ ਬੇਸਡ ਗੈਂਗਸਟਰ ਦੱਸਿਆ ਜਾ ਰਿਹਾ ਹਰਜੀਤ ਲੱਡੀ, ਕੀ ਕਹਿਣਾ ਚਾਹੋਗੇ ਉਸ ਤੇ?
ਇੱਕ ਐਮਏ ਨੇ ਸੀਐਮ ਭਗਵੰਤ ਮਾਨ ਨੂੰ ਲੈ ਕੇ ਕਿਹਾ ਹੈ।
ਨਹੀਂ, ਹੁਣ ਕੈਨੇਡਾ ਦੇ ਵਿੱਚ ਕੀ ਹੋਇਆ ਉਹਦੇ ਤਾਂ ਮੈਂ ਤਾਂ ਕਹਾਂ ਚਲੋ ਕੈਨੇਡਾ ਦੇ ਵਿੱਚ ਤਾਂ ਕੈਨੇਡੀਅਨ ਸਰਕਾਰ ਤੇ ਪੁਲਿਸ ਦੇਖੇ, ਪਰ ਆਪਣੇ ਪੰਜਾਬ ਦੇ ਵਿੱਚ ਜਿਹੜਾ ਕੁਝ ਹੋ ਰਿਹਾ ਉਹਨੂੰ ਤਾਂ ਸਾਹਮਣੇ।
ਪੰਜਾਬ ਬੇਸਡ ਗੈਂਗਸਟਰ ਵੱਲੋਂ ਹਮਲਾ ਕੀਤਾ ਗਿਆ ਗਾ।
ਪੀਐਮ ਮੋਦੀ ਨੂੰ ਲੈ ਕੇ ਭਗਵੰਤ ਮਾਨ ਸੀਐਮ ਨੇ ਕੱਲ ਕਿਹਾ ਕਿ ਉਹ ਜਿਹੜੀ ਜਿਹੜੀ ਕੰਟਰੀਆਂ ਜਾ ਰਹੇ, ਤਾਂ ਐਮਏ ਨੇ ਉਹਦਾ ਕਾਫੀ ਆਬਜੈਕਸ਼ਨ ਕੀਤਾ ਵੀ ਇੱਦਾਂ ਦੇ ਕਦਮ ਨਹੀਂ
ਦੇਖੋ, ਜਿਸ ਟਾਈਪ ਦੇ ਉਹਨਾਂ ਨੇ ਬਿਆਨ ਦਿੱਤੇ, ਮੇਰੇ ਖਿਆਲ ਸ਼ੋਭਾ ਨਹੀਂ ਦਿੰਦਾ ਸੀਐਮ ਸਾਹਿਬ ਨੂੰ ਆਪਣੀ ਚੇਅਰ ਦਾ, ਤੇ ਜਿਨ੍ਹਾਂ ਦੇ ਉੱਤੇ ਜਿਹੜੀ ਟਿੱਪਣੀ ਕੀਤੀ ਹੈ, I think ਮਤਲਬ ਮਾੜੀ ਗੱਲ ਹੈ।
ਠੀਕ ਹੈ।
Thank you ਜੀ।